ਚੰਡੀਗੜ੍ਹ ਪੁਲਿਸ ਨੇ ਬੈਰੀਕੇਡਿੰਗ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਰੋਕ ਲਿਆ, ਆਗੂਆਂ ਨੂੰ ਰੋਕ ਲਿਆ। ਇਸ ਦੌਰਾਨ ਪੁਲਿਸ ਦੇ ਨਾਲ ਵੀ ਉਲਝਦੇ ਦੇਖੇ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਵਰਕਰ ਅਤੇ ਉਹਨਾਂ ਦੇ ਵੱਲੋਂ ਬੈਰੀਕੇਡਿੰਗ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਦਰਅਸਲ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਪ੍ਰਤਾਪ ਸਿੰਘ bajwa ਦੇ ਉਸ ਬਿਆਨ ਨੂੰ ਲੈ ਕੇ ਜੋ ਉਹਨਾਂ ਨੇ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਦਿੱਤਾ ਸੀ, ਜਿਸ ਤੋਂ ਬਾਅਦ bajwa ਦੇ ਘਰ ਵੱਲ ਕੂਚ ਦੀ ਕੋਸ਼ਿਸ਼ ਕਰ ਰਹੀ ਸੀ। ਪੁਲਿਸ ਨੇ ਆਪ ਆਗੂਆਂ ਤੇ ਵਰਕਰਾਂ ਨੂੰ ਹਿਰਾਸਤ 'ਚ ਲੈ ਲਿਆ।
ਅੱਜ bajwa ਸਾਹਿਬ ਜਾ ਕੇ ਉੱਥੇ ਕਹਿੰਦੇ ਨੇ ਇਹ ਬੈਂਡ ਵਾਲੇ ਦਾ ਮੁੰਡਾ, ਇਹ ਬੈਂਡ ਵਾਜਾ ਵਜਾਉਣ ਵਾਲੇ, ਨਾਲ ਐਕਟਿੰਗ ਕਰਦੇ ਨੇ, ਨਾਲ ਐ ਮਖੌਲ ਉਡਾਉਂਦੇ ਨੇ, ਨਾਲ ਐ ਉਂਗਲਾਂ ਮਾਰ ਕੇ ਦੱਸਦੇ ਨੇ। ਕੀ ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ? ਇਹ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਕੋਈ ਬੈਂਡ ਵਾਲਾ ਆਪਣੇ ਬੱਚੇ ਨੂੰ ਨਾ ਪੜ੍ਹਾਇਓ? ਕਿ ਕੋਈ ਸਫਾਈ ਸੇਵਕ, ਕੋਈ ਰਿਕਸ਼ੇ ਵਾਲਾ, ਕੋਈ ਰੇਹੜੀ ਫੜੀ ਵਾਲਾ, ਕੋਈ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੀਆਂ ਸਾਡੀਆਂ ਮਾਵਾਂ ਭੈਣਾਂ, ਉਹਨਾਂ ਦੀ ਕੋਈ ਆਸਾਂ ਉਮੀਦਾਂ ਨਹੀਂ ਆ ਕਿ ਸਾਡੇ ਵੀ ਬੱਚੇ ਪੜ੍ਹਨ ਤੇ ਇਹ ਵੀ ਕਿਸੇ ਮੁਕਾਮ ਤੇ ਪਹੁੰਚਣ? ਇਹਨਾਂ ਦਾ ਤੇ ਸਾਰਿਆਂ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੋਇਆ। ਵਿਧਾਨ ਸਭਾ ਦੇ ਵਿੱਚ ਕਹਿੰਦੇ ਸਾਨੂੰ ਨਹੀਂ ਪਤਾ ਇਹ ਮਟੀਰੀਅਲ ਕਿੱਥੋਂ ਆ ਗਿਆ। ਮਟੀਰੀਅਲ ਦੀ ਡੈਫੀਨੇਸ਼ਨ ਕੀ ਆ? ਮਟੀਰੀਅਲ ਦੀ ਪਰਿਭਾਸ਼ਾ ਕੀ ਆ? ਮਟੀਰੀਅਲ ਦਾ
ਅਸੀਂ ਤੇ ਦਲਿਤ ਭਾਈਚਾਰੇ ਨੂੰ, ਪਛੜੀਆਂ ਸ਼੍ਰੇਣੀਆਂ ਨੂੰ ਆਪਣੇ ਦਿਲ ਦਾ ਹਿੱਸਾ ਸਮਝਦੇ ਹਾਂ, ਆਪਣਾ ਸਿਰ ਦਾ ਤਾਜ ਸਮਝਦੇ ਹਾਂ। ਕੋਈ ਵੀ ਆਦਮੀ ਅੱਜ ਤੱਕ ਸੀ, ਮੈਂ ਪੋਲੀਟੀਕਲ ਕਰੀਅਰ 'ਚ ਕਟਾਰੀਆ ਸਾਹਿਬ ਮੈਨੂੰ 48 ਸਾਲ ਹੋ ਚੁੱਕੇ ਨੇ, ਕੋਈ ਇੱਕ ਵੀ ਆਦਮੀ ਨੇ ਕਦੀ ਇਹੋ ਜਿਹੀ ਗੱਲ ਨਹੀਂ ਕੀਤੀ। ਇਹ ਹਰ ਵਾਰੀ ਪਰਸੈਪਸ਼ਨ ਇਹ ਬਿਲਡ ਕਰਦੇ ਨੇ। ਮੈਂ ਉਹ ਦਿਨ ਕਲੀਅਰ ਕਰਨਾ ਚਾਹੁੰਦਾ ਕਿ ਜੰਡਿਆਲਾ ਗੁਰੂ ਮੇਰੇ ਨਾਲ ਗਿਆਨੀ ਜੀ ਬੰਡਾਲਾ ਸਾਹਿਬ ਮੇਰੇ ਨਾਲ ਖੜੇ ਸੀ। ਮੈਂ ਇੱਕੋ ਗੱਲ ਹੈ, ਜਿਸ ਤਰ੍ਹਾਂ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਈਟੀਓ ਸਾਹਿਬ ਜਿਹੜੇ ਨੇ ਇਹਨਾਂ ਦੇ ਮਹਿਕਮੇ ਦੇ ਵਿੱਚ ਬਹੁਤ ਭਾਰੀ ਲੁੱਟ ਚੱਲ ਰਹੀ, ਕਰਪਸ਼ਨ ਚੱਲ ਰਹੀ ਹੈ। ਮੈਂ ਇਹ ਗੱਲ ਕਹੀ ਕਿ ਇਹ ਸਾਰੇ ਪੰਜਾਬ ਦਾ ਹੁਣ ਬੈਂਡ ਵਜਾ ਰਹੇ ਨੇ, ਇਹ ਸਾਰੀ ਆਪ ਦੀ ਲੀਡਰਸ਼ਿਪ ਤੇ ਈਟੀਓ ਸਾਹਿਬ ਸਮੇਤ। ਇਹਦੇ ਵਿੱਚ ਕੋਈ ਮੈਨੂੰ ਦੱਸੋ ਕੋਈ ਜ਼ਾਤੀ ਤਾਂ ਕੋਈ ਗੱਲ ਹੀ ਹੈ ਨਹੀਂ, ਕਿਸੇ ਦੀ ਜ਼ਾਤ ਦਾ ਨਾਂ ਨਹੀਂ ਲਿਆ, ਕਿਸੇ ਦੇ ਪਰਿਵਾਰ ਦਾ ਨਾਂ ਨਹੀਂ ਲਿਆ। ਮੈਂ ਤੇ ਗੱਲ ਕਹੀ ਕਿ ਸਾਡੀ ਵਾਰੀ ਆਏਗੀ ਤੇ ਸਾਰਿਆਂ ਨਾਲੋਂ ਪਹਿਲੇ ਅਸੀਂ ਇਹਨਾਂ ਦਾ ਬੈਂਡ ਵੀ ਵਜਾਵਾਂਗੇ। ਜਿੰਨੇ ਵੀ ਐਕਟਸ ਆਫ ਓਮਿਸ਼ਨ ਤੇ ਕਮਿਸ਼ਨ ਨੇ, ਜੋ ਵੱਡੇ ਪੈਮਾਨੇ ਤੇ ਪੰਜਾਬ 'ਚ ਠੱਗੀ ਠੋਰੀ ਹੋ ਰਹੀ ਹੈ, ਜ਼ਮੀਨਾਂ ਵੇਚੀਆਂ ਜਾ ਰਹੀਆਂ, ਸਰਕਾਰੀ ਜਾਇਦਾਦਾਂ ਵੇਚੀਆਂ ਜਾ ਰਹੀਆਂ, ਉਹਦੇ ਵਾਸਤੇ ਅਸੀਂ ਕਟਹਿਰੇ ਵਿੱਚ ਭਗਵੰਤ ਮਾਨ ਨੂੰ, ਕੇਜਰੀਵਾਲ ਸਾਹਿਬ ਨੂੰ, ਆ ਜਿਹੜੇ ਇਹਨਾਂ ਦੇ ਸਿਸੋਦੀਆ ਸਾਹਿਬ ਨੇ, ਜੈਨ ਸਾਹਿਬ ਨੇ, ਤੇ ਮੈਂ ਪੰਜਵਾਂ ਨਾਂ ਲਿਆ ਹਰਭਜਨ ਸਿੰਘ ਈਟੀਓ ਨੂੰ ਵੀ ਅਸੀਂ ਇਹਦੇ 'ਚ ਕਟਹਿਰੇ 'ਚ ਖੜਾ ਕਰਕੇ ਕਚਹਿਰੀਆਂ ਦੇ ਵਿੱਚ ਬਕਾਇਦਾ ਤੌਰ ਓਮਿਸ਼ਨ ਐਂਡ ਕਮਿਸ਼ਨ ਦੀ ਬਕਾਇਦਾ ਤੌਰ ਇਨਕੁਆਇਰੀ ਚੱਲੇਗੀ ਤੇ ਅਸੀਂ ਇਹਨਾਂ ਨੂੰ ਜਿਹੜੇ ਦੋਸ਼ੀ ਨੇ ਇਹਨੂੰ ਕਟਹਿਰੇ 'ਚ ਖੜਾ ਕਰਾਂਗੇ।
ਸਰਕਾਰ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੂੰ ਪ੍ਰਮੋਟ ਕੀਤਾ ਹੈ। ਸਰਕਾਰ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੂੰ ਪ੍ਰਮੋਟ ਕੀਤਾ ਹੈ। ਉਹਨਾਂ ਦੇ ਕੰਮ ਦੇ ਲਈ, ਐਕਸਲੈਂਸ ਦੇ ਲਈ, ਆਪਣੀ ਸਰਵਿਸ ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ ਤੇ ਉਮੀਦ ਜਤਾਈ ਜਾ ਸਕਦੀ ਹੈ ਕਿ ਕਿਸ ਤਰੀਕੇ ਨਾਲ ਹੁਣ ਇੱਕ ਜ਼ਬਰਦਸਤ ਐਕਸ਼ਨ ਹੋਰ ਜ਼ਿਆਦਾ ਗੈਂਗਸਟਰਸ ਦੇ ਖਿਲਾਫ ਸਾਨੂੰ ਦੇਖਣ ਨੂੰ ਮਿਲੇਗਾ ਤੇ ਗੈਂਗਸਟਰਸ ਦੇ ਖਿਲਾਫ ਵੱਡੀ ਕਾਰਵਾਈ ਕਰ ਚੁੱਕੇ ਨੇ ਬਿਕਰਮਜੀਤ ਬਰਾੜ ਤੇ ਐਨਕਾਊਂਟਰ ਐਕਸਪਰਟ ਮੰਨੇ ਜਾਂਦੇ ਨੇ। ਵਿੱਕੀ ਗਾਉਂਡਰ ਸਣੇ ਕਈ ਗੈਂਗਸਟਰਸ ਦਾ ਆਲਰੇਡੀ ਇਹ ਐਨਕਾਊਂਟਰ ਇਹਨਾਂ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ ਤੇ ਸਾਡੇ ਨਾਲ ਖੁਦ ਬਿਕਰਮਜੀਤ ਬਰਾੜ ਐਸਪੀ ਜੁੜ ਚੁੱਕੇ ਨੇ। First of all sir, congratulations, ਤੁਹਾਨੂੰ ਪ੍ਰੋਮੋਸ਼ਨ ਮਿਲੀ ਹੈ, ਤੁਹਾਡਾ first reaction?
Thank you, ma'am, thank you so much.
ਜੀ sir, how are you feeling?
Hello.
ਜੀ।
Bus thank you ਜੀ, ਸਾਰਾ it's all team work. ਸਾਡੀ ਟੀਮ ਆ ਤੇ I am very thankful to ਸਾਡੇ dgp ਸਾਹਿਬ ਪੰਜਾਬ, ਏਡੀਜੀ ਸਾਹਿਬ ਅਤੇ ਗਵਰਨਮੈਂਟ ਆਫ ਪੰਜਾਬ, ਜਿਨ੍ਹਾਂ ਨੇ ਇਹ ਜਿਹੜੀ ਮੇਰੀ ਪ੍ਰਮੋਸ਼ਨ ਸੀ ਉਹ ਕੀਤੀ ਹੈ।
ਜੀ ਜੀ
ਤੇ ਅਸੀਂ ਹੋਰ ਵੀ ਆਏ ਅੱਗੇ, ਜਿਵੇਂ ਐਜ਼ ਪਰ ਲਾਅ ਜਿੰਨੇ ਵੀ ਮਾੜੇ ਅਨਸਰ ਆ ਹੋਰ ਆ, ਉਹਨਾਂ ਖਿਲਾਫ ਇਹ ਜਿਹੜੀ ਕਾਰਵਾਈ ਆ, ਜਿਵੇਂ ਕੱਲ੍ਹ dgp ਸਾਹਿਬ ਨੇ ਸਾਰੇ ਬਰੀਫ ਕੀਤਾ ਸੀ, ਉਵੇਂ ਇਹ ਜਾਰੀ ਰਹੂਗੀ ਅੱਗੇ।
ਹੂੰ ਜੀ। ਤੇ ਬਿਕਰਮਜੀਤ ਬਰਾੜ ਜੀ, ਕੀ ਐਕਸ਼ਨ ਵੀ ਹੁਣ ਸਾਨੂੰ ਜ਼ਬਰਦਸਤ ਦੇਖਣ ਨੂੰ ਮਿਲੇਗਾ? ਪਹਿਲਾਂ ਵੀ ਐਕਸ਼ਨ ਨੋ ਡਾਊਟ ਸੀਗਾ, ਪਰ ਹੁਣ ਉਸ ਤੋਂ ਵੀ ਵੱਧ?
ਐਕਸ਼ਨ ਆਲਰੇਡੀ ਚੱਲ ਰਿਹਾ ਜੀ, ਗੈਂਗਸਟਰ ਤੇ ਵਾਰ ਪਾਰਟ 2 ਚੱਲ ਰਿਹਾ, ਜਿਵੇਂ dgp ਸਾਹਿਬ ਪੰਜਾਬ ਨੇ ਦੱਸਿਆ, ਤੇ ਸਾਰੀਆਂ ਟੀਮਸ ਉਹ 'ਚ ਲੱਗੀਆਂ ਨੇ ਤੇ ਉਹ ਐਜ਼ ਉਵੇਂ ਚੱਲ ਰਿਹਾ ਤੇ ਉਵੇਂ ਹੀ ਰਹੂਗਾ ਜੀ।
ਜੀ। ਹੂੰ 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 ਹੂੰ
ਐਜ਼ ਪਰ ਲਾਅ ਕਾਰਵਾਈਆਂ ਬਿਲਕੁਲ ਚੱਲ ਰਹੀਆਂ ਨੇ ਤੇ ਇਹਨਾਂ ਦੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ ਜਿਹੜੇ ਵੀ ਮਾੜੇ ਅਨਸਰ ਨੇ, ਕ੍ਰਿਮੀਨਲਸ ਨੇ ਜੀ।
ਅੱਛਾ। ਹੂੰ ਹੂੰ ਜੀ ਜੀ। ਤੇ ਜੀ ਡੀਐਸਪੀ ਤੋਂ, ਜੀ, ਡੀਐਸਪੀ ਤੋਂ ਐਸਪੀ ਤੁਹਾਨੂੰ ਪ੍ਰਮੋਸ਼ਨ ਦਿੱਤੀ ਹੈ ਤੇ ਹੁਣ ਫੈਸਲੇ ਲੈਣ 'ਚ ਕੀ ਹੋਰ ਜ਼ਿਆਦਾ ਸੌਖ ਹੋਏਗੀ, ਕਿਉਂਕਿ ਅਹੁਦਾ ਵੱਡਾ ਹੈ?
ਹਾਂਜੀ, ਹਾਂ, ਪ੍ਰਮੋਸ਼ਨ ਦਿੱਤੀ ਹੈ ਤਾਂ ਹੀ ਮੈਂ ਥੈਂਕਫੁਲ ਹਾਂ Government of Punjab and DGP ਸਾਹਿਬ ਪੰਜਾਬ, ਸਾਡੇ ਏਡੀਜੀ ਸਾਹਿਬ ਏਜੀਟੀਐਫ ਤੇ ਮੇਰੇ ਸਾਰੇ ਅਫਸਰ, ਸਾਡੇ ਡੀਆਈਜੀ ਚੌਹਾਨ ਸਾਹਿਬ, ਡੀਆਈਜੀ ਸੰਦੀਪ ਗੋਇਲ ਸਾਹਿਬ ਤੇ ਹੋਰ ਵੀ ਸਾਡੇ ਟੀਮ ਐਸਐਸਪੀ ਸਾਹਿਬ ਨੇ, ਤੇ we are working as a team.
ਹੂੰ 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 ਹੂੰ
ਤੇ ਇੱਕ ਟੀਮ ਵਾਂਗੂ ਹੀ ਸਾਰਾ ਜਿਹੜਾ ਨਜਿੱਠਿਆ ਜਾਂਦਾ, ਜਿੰਨਾ ਵੀ ਨੈਟਵਰਕ ਆ, ਤੇ ਉਵੇਂ ਇੱਕ ਟੀਮ ਬਣ ਕੇ ਅੱਗੇ ਅਸੀਂ ਹੋਰ ਇਹਨਾਂ ਨੂੰ ਫੇਸ ਕਰਾਂਗੇ, ਲੜਾਂਗੇ ਤੇ ਇਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ।
ਹੂੰ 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 ਐਸਪੀ ਬਰਾੜ ਜੀ, ਗੋਲਡੀ ਬਰਾੜ ਨੂੰ ਲੈ ਕੇ ਕੀ ਕੁਝ ਰੋਡ ਮੈਪ ਹੈ? ਹਾਲਾਂਕਿ ਜੋ dgp ਗੌਰਵ ਯਾਦਵ ਨੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪ੍ਰੋਪਰ ਮੈਪਿੰਗ ਕੀਤੀ ਹੈ ਕਿ ਕਿਹੜੇ gangster.
ਨਹੀਂ, ਉਹ they will face the law ਜੀ, ਚਾਹੇ ਗੋਲਡੀ ਬਰਾੜ ਆ ਜਾਂ ਕੋਈ ਹੈ, they will face law.
ਜੀ ਜੀ ਹੂੰ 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 ਹੂੰ
Law ਤੋਂ ਉੱਤੇ ਕੋਈ ਨਹੀਂਗਾ। ਕਾਨੂੰਨ ਮੁਤਾਬਕ ਜਿਵੇਂ dgp ਸਾਹਿਬ ਨੇ ਕੱਲ੍ਹ ਦੱਸਿਆ ਵੀ ਕਾਰਵਾਈਆਂ ਚੱਲ ਰਹੀਆਂ ਨੇ, ਸਾਰੇ ਪ੍ਰੋਸੈਸ ਸੈਂਟਰਲ ਏਜੰਸੀਜ਼ ਨਾਲ ਚੱਲ ਰਹੇ ਨੇ, ਜੋ ਵੀ ਲੀਗਲ ਕਾਰਵਾਈਆਂ ਨੇ, ਤੇ ਹੋਪ ਸੂਨ ਸਭ ਕੁਝ ਜਿਹੜਾ ਸਾਰੇ ਕਲੀਅਰ ਹੋਊਗਾ ਜੀ।
ਹੂੰ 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 ਹੂੰ
ਤੇ ਬਾਕੀ ਅੱਜ ਮੈਂ ਇਸ ਦਿਨ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਇਹਦੇ ਬਾਰੇ।
ਹੂੰ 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 ਜੀ।
ਹਾਂਜੀ। Thank you.
SP Brar ਜੀ, ਕਿਉਂਕਿ ਜੋ ਗੋਲਡੀ ਬਰਾੜ ਦੇ ਪੇਰੈਂਟਸ ਨੂੰ ਕਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਸੀ, ਹੁਣੇ ਪੁਲਿਸ ਕਸਟਡੀ 'ਚ ਨੇ ਤੇ ਗੋਲਡੀ ਬਰਾੜ ਦੀ ਥ੍ਰੈਟ ਵੀ ਆਈ ਸੀ ਤੁਹਾਨੂੰ ਅਕਸਰ, ਇਸ ਤੋਂ ਪਹਿਲਾਂ ਵੀ ਕਈ ਵਾਰ ਥ੍ਰੈਟਸ ਆ ਚੁੱਕੀਆਂ ਨੇ, ਤੇ ਇਸ ਤੁਸੀਂ ਸਿਚੁਏਸ਼ਨ ਨੂੰ ਡੀਲ ਕਿਵੇਂ ਕਰਦੇ ਹੋ?
ਹਾਂਜੀ ਹਾਂ, ਉਹ ਪਾਰਟ ਆਫ ਪ੍ਰੋਫੈਸ਼ਨ ਆ ਜੀ, ਬਟ ਅਸੀਂ ਆਪਦਾ ਜੋ ਵੀ ਪ੍ਰੀਕਾਸ਼ਨਸ ਲੈਂਦੇ ਹਾਂ, ਸਾਰੇ ਅਫਸਰ ਸਾਨੂੰ ਗਾਈਡ ਕਰਦੇ ਰਹਿੰਦੇ ਨੇ ਤੇ ਉਸ ਚੀਜ਼ ਦਾ ਅਸੀਂ ਪ੍ਰੀਕਾਸ਼ਨ ਰੱਖਦੇ ਹਾਂ, ਤੇ ਹੋਰ ਕੋਈ ਗੱਲ ਨਹੀਂ।
ਜੀ। ਹੂੰ ਅੱਛਾ। ਹੂੰ ਅਤੇ ਕੀ ਕੁਝ ਚੈਲੰਜਸ ਤੁਸੀਂ ਫੇਸ ਕਰਦੇ ਹੋ, ਜੇ ਤੁਸੀਂ ਸਾਂਝਾ ਕਰ ਪਾਓ?
ਹਾਂਜੀ, ਸਾਰੇ ਇਸ ਟੀਮ ਵਰਕ ਆ ਜੀ, ਟੀਮ ਨਾਲ ਕਰਦੇ, ਚੈਲੰਜਸ ਜ਼ਰੂਰ ਹੁੰਦੇ ਨੇ, ਬਟ ਅਸੀਂ ਸਾਰੇ ਉਹ ਐਜ਼ ਅ ਟੀਮ ਜਿਹੜਾ ਇਕੱਠੇ ਹੋ ਕੇ ਟੀਮ ਸਟ੍ਰੈਟਜਾਈਜ਼ ਕਰਕੇ ਉਹਨੂੰ ਓਵਰਟੇਕ ਕਰੀਦਾ। ਤੇ ਪਹਿਲਾਂ ਵੀ ਬੜਾ ਵਧੀਆ ਚੱਲ ਰਿਹਾ ਸਾਰਾ, AGTF ਸਾਰੀਆਂ ਟੀਮਸ ਲੱਗੀਆਂ ਹੋਈਆਂ ਨੇ, ADG AGTF ਨੇ ਤੇ ਸਾਰੇ ਅਫਸਰਾਂ ਦੇ ਹੁਕਮਾਂ ਤੇ ਉਵੇਂ ਹੀ ਕੰਮ ਅੱਗੇ ਚੱਲੀ ਜਾਊਗਾ ਜੀ।
ਐਸਪੀ ਬਰਾੜ ਜੀ, ਇਹ ਵੀ ਤੁਹਾਡੇ ਤੋਂ ਜਾਣਕਾਰੀ ਚਾਹਾਂਗੇ ਕਿਉਂਕਿ ਬਾਹਰ ਬੈਠੇ ਨੇ ਵੱਡੇ ਵੱਡੇ ਗੈਂਗਸਟਰਸ, ਆਪਰੇਟ ਉਹ ਇੱਥੇ ਕਰਦੇ ਨੇ, ਆਪਣਾ ਪੂਰਾ ਉਹਨਾਂ ਦਾ ਨੈਟਵਰਕ ਹੈ, ਹੈ ਨਾ, ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਨਜ਼ਦੀਕੀ ਨੇ, ਉਹਨਾਂ ਤੇ ਕਿਸ ਤਰੀਕੇ ਦਾ ਐਕਸ਼ਨ ਤੁਸੀਂ ਲੈ ਰਹੇ ਹੋ? ਕਿਉਂਕਿ ਕਿਤੇ ਨਾ ਕਿਤੇ ਚੇਨ ਤੇ ਪੂਰੀ ਪ੍ਰੋਪਰ ਬਣੀ ਹੋਈ ਹੈ, ਹੈ ਨਾ?
ਉਹ ਚੱਲ ਰਿਹਾ ਜੀ, ਜੋ ਜੋ ਉੱਤੇ ਦੱਸੇ ਉਹ ਜਿਵੇਂ ਵੀ ਅਫਸਰਾਂ ਵੱਲੋਂ ਗਾਈਡਲਾਈਨਸ ਨੇ, ਡਾਇਰੈਕਸ਼ਨਸ ਨੇ, ਉਵੇਂ ਥੱਲੇ ਗਰਾਊਂਡ ਲੈਵਲ ਤੇ ਕੰਮ ਹੁੰਦਾ।
ਜੀ।
ਤੇ ਮੈਂ ਅੱਜ ਉਸ ਗੱਲ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ ਕਿਉਂਕਿ ਇਹ ਆਪਰੇਸ਼ਨਲ ਕੰਮ ਨੇ, ਆਪਰੇਸ਼ਨਸ ਆਰ ਇਨ ਪ੍ਰੋਸੈਸ।
ਅੱਛਾ।
ਜੀ, thank you ਜੀ।
ਹੂੰ ਜੀ, ਤੁਸੀਂ ਜੇ ਗੱਲਬਾਤ ਕਰ ਪਾਓ।
ਜੀ, I hope
ਜੀ ਬਰਾੜ ਜੀ, ਅੱਗੇ ਵੀ ਗੈਂਗਸਟਰਸ ਦੇ ਜੋ ਨਜ਼ਦੀਕੀ ਰਿਸ਼ਤੇਦਾਰ ਨੇ, ਉਹਨਾਂ ਦੇ ਪੇਰੈਂਟਸ ਨੇ, ਜੇ ਇਹੋ ਜਿਹੀ ਐਕਟੀਵਿਟੀਜ਼ ਇਨਵੋਲਵਮੈਂਟ ਉਹਨਾਂ ਦੀ ਸਾਹਮਣੇ ਆਉਂਦੀ ਹੈ ਕਿ ਉਹਨਾਂ ਤੇ ਸਖਤ ਐਕਸ਼ਨ ਦੇਖਣ ਨੂੰ ਮਿਲੇਗਾ?
ਜੇ ਕਿਸੇ ਦੀ ਇਨਵੋਲਵਮੈਂਟ ਆਊਗੀ ਜੀ, ਫੇਰ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਂਦਾ।
ਜੀ।
ਜੇ ਕੋਈ ਇਨਵੋਲਵ ਨਹੀਂ ਗਾ ਤਾਂ ਕਿਸੇ ਨੂੰ ਕੋਈ ਤੰਗ ਨਹੀਂ ਕੀਤਾ ਜਾਂਦਾ। ਬੜਾ ਨਾਰਮਲੀ ਸਾਰੇ ਇਸ ਪੈਟਰਨ ਤੇ ਵਰਕ ਕਰ ਰਹੇ ਆ, ਸਾਰੇ ਅਫਸਰ ਵੀ, ਸਾਡੀਆਂ ਟੀਮਾਂ ਵੀ।
ਜੀ। ਅੱਛਾ। ਜੀ, ਤੇ ਆਪਰੇਸ਼ਨ ਪ੍ਰਹਾਰ ਬਾਰੇ ਜੇ ਤੁਸੀਂ ਹੋਰ ਡਿਟੇਲ ਨਾਲ ਥੋੜਾ ਦੱਸ ਪਾਓ ਤੇ ਕਿਸ ਤਰੀਕੇ ਦਾ ਐਕਸ਼ਨ?
ਇਹ ਦੱਸਿਆ ਹੋਇਆ ਜੀ, ਇਹ ਡਿਸਕ੍ਰੀਟ ਆਪਰੇਸ਼ਨਸ ਨੇ, ਓਪਨਲੀ ਆਪਾਂ ਨਹੀਂ ਗੱਲ ਕਰ ਸਕਦੇ ਤੇ ਤੁਹਾਨੂੰ ਰਿਜ਼ਲਟ ਛੇਤੀ ਹੀ ਸੀਨੀਅਰ ਅਫਸਰ ਦੱਸਣਗੇ ਜੋ ਵੀ ਆਉਣਗੇ ਜੀ।
ਜੀ। ਅੱਛਾ। ਜੀ। ਅੱਛਾ, ਅਤੇ ਕਿੰਨੇ ਕੁ ਹੁਣ?
Thank you ਜੀ।
ਜੀ, ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਐਸਪੀ। ਸਰਕਾਰ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੂੰ ਪ੍ਰਮੋਟ ਕੀਤਾ। ਸਰਕਾਰ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੂੰ ਪ੍ਰਮੋਟ ਕੀਤਾ ਹੈ। ਉਹਨਾਂ ਦੇ ਕੰਮ ਦੇ ਲਈ, ਐਕਸਲੈਂਸ ਦੇ ਲਈ ਆਪਣੀ ਸਰਵਿਸ ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ ਤੇ ਉਮੀਦ ਜਤਾਈ ਜਾ ਸਕਦੀ ਹੈ ਕਿ ਕਿਸ ਤਰੀਕੇ ਨਾਲ ਹੁਣ ਇੱਕ ਜ਼ਬਰਦਸਤ ਐਕਸ਼ਨ ਹੋਰ ਜ਼ਿਆਦਾ ਗੈਂਗਸਟਰਸ ਦੇ ਖਿਲਾਫ ਸਾਨੂੰ ਦੇਖਣ ਨੂੰ ਮਿਲੇਗਾ ਤੇ ਗੈਂਗਸਟਰਸ ਦੇ ਖਿਲਾਫ ਵੱਡੀ ਕਾਰਵਾਈ ਕਰ ਚੁੱਕੇ ਨੇ ਬਿਕਰਮਜੀਤ ਬਰਾੜ ਤੇ ਐਨਕਾਊਂਟਰ ਐਕਸਪਰਟ ਮੰਨੇ ਜਾਂਦੇ ਨੇ। ਵਿੱਕੀ ਗਾਉਂਡਰ ਸਣੇ ਕਈ ਗੈਂਗਸਟਰਸ ਦਾ ਆਲਰੇਡੀ ਇਹ ਐਨਕਾਊਂਟਰ ਇਹਨਾਂ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ ਤੇ ਸਾਡੇ ਨਾਲ ਖੁਦ ਬਿਕਰਮਜੀਤ ਬਰਾੜ ਐਸਪੀ ਜੁੜ ਚੁੱਕੇ ਨੇ। First of all sir, congratulations, ਤੁਹਾਨੂੰ ਪ੍ਰੋਮੋਸ਼ਨ ਮਿਲੀ ਹੈ, ਤੁਹਾਡਾ first reaction?
Thank you ma'am, thank you so much.
ਜੀ sir, how are you feeling?
Hello.
ਜੀ।
Bus thank you ਜੀ, ਸਾਰਾ ਆਲ ਟੀਮ ਵਰਕ ਸਾਡੀ ਟੀਮ ਆ ਤੇ I am very thankful to ਸਾਡੇ dgp ਸਾਹਿਬ ਪੰਜਾਬ, ADG ਸਾਹਿਬ ਅਤੇ ਗਵਰਨਮੈਂਟ ਆਫ ਪੰਜਾਬ, ਜਿਨ੍ਹਾਂ ਨੇ ਇਹ ਜਿਹੜੀ ਮੇਰੀ ਪ੍ਰਮੋਸ਼ਨ ਸੀ ਉਹ ਕੀਤੀ ਹੈ।
ਜੀ ਜੀ।
ਤੇ ਅਸੀਂ ਹੋਰ ਵੀ ਆਏ ਅੱਗੇ ਜਿਵੇਂ ਐਜ਼ ਪਰ ਲਾਅ ਜਿੰਨੇ ਵੀ ਮਾੜੇ ਅਨਸਰ ਆ ਹੋਰ ਆ, ਉਹਨਾਂ ਖਿਲਾਫ ਇਹ ਜਿਹੜੀ ਕਾਰਵਾਈ ਆ, ਜਿਵੇਂ ਕੱਲ੍ਹ dgp ਸਾਹਿਬ ਨੇ ਸਾਰੇ ਬਰੀਫ ਕੀਤਾ ਸੀ, ਉਵੇਂ ਇਹ ਜਾਰੀ ਰਹੂਗੀ ਅੱਗੇ।
ਜੀ, ਤੇ ਬਿਕਰਮਜੀਤ ਬਰਾੜ ਜੀ, ਕੀ ਐਕਸ਼ਨ ਵੀ ਹੁਣ ਸਾਨੂੰ ਜ਼ਬਰਦਸਤ ਦੇਖਣ ਨੂੰ ਮਿਲੇਗਾ? ਪਹਿਲਾਂ ਵੀ ਐਕਸ਼ਨ ਨੋ ਡਾਊਟ ਸੀਗਾ, ਪਰ ਹੁਣ ਉਸ ਤੋਂ ਵੀ ਵੱਧ?
ਐਕਸ਼ਨ ਆਲਰੇਡੀ ਚੱਲ ਰਿਹਾ ਜੀ, ਗੈਂਗਸਟਰ ਤੇ ਵਾਰ ਪਾਰਟ 2 ਚੱਲ ਰਿਹਾ, ਜਿਵੇਂ dgp ਸਾਹਿਬ ਪੰਜਾਬ ਨੇ ਦੱਸਿਆ, ਤੇ ਸਾਰੀਆਂ ਟੀਮਸ ਉਹ 'ਚ ਲੱਗੀਆਂ ਨੇ ਤੇ ਉਹ ਐਜ਼ ਉਵੇਂ ਚੱਲ ਰਿਹਾ ਤੇ ਉਵੇਂ ਹੀ ਰਹੂਗਾ ਜੀ। ਐਜ਼ ਪਰ ਲਾਅ ਕਾਰਵਾਈਆਂ ਬਿਲਕੁਲ ਚੱਲ ਰਹੀਆਂ ਨੇ ਤੇ ਇਹਨਾਂ ਦੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ ਜਿਹੜੇ ਵੀ ਮਾੜੇ ਅਨਸਰ ਨੇ, ਕ੍ਰਿਮੀਨਲਸ ਨੇ।
ਜੀ, ਡੀਐਸਪੀ ਤੋਂ ਐਸਪੀ ਤੁਹਾਨੂੰ ਪ੍ਰਮੋਸ਼ਨ ਦਿੱਤੀ ਹੈ, ਤੇ ਹੁਣ ਫੈਸਲੇ ਲੈਣ 'ਚ ਕੀ ਹੋਰ ਜ਼ਿਆਦਾ ਸੌਖ ਹੋਏਗੀ, ਕਿਉਂਕਿ ਅਹੁਦਾ ਵੱਡਾ ਹੈ?
ਹਾਂਜੀ ਹਾਂ, ਪ੍ਰਮੋਸ਼ਨ ਦਿੱਤੀ ਹੈ ਤਾਂ ਹੀ ਮੈਂ ਥੈਂਕਫੁਲ ਹਾਂ Government of Punjab and DGP Sahib Punjab, ਸਾਡੇ ਏਡੀਜੀ ਸਾਹਿਬ ਏਜੀਟੀਐਫ ਤੇ ਮੇਰੇ ਸਾਰੇ ਅਫਸਰ, ਸਾਡੇ ਡੀਆਈਜੀ ਚੌਹਾਨ ਸਾਹਿਬ, ਡੀਆਈਜੀ ਸੰਦੀਪ ਗੋਇਲ ਸਾਹਿਬ ਤੇ ਹੋਰ ਵੀ ਸਾਡੇ ਟੀਮ ਐਸਐਸਪੀ ਸਾਹਿਬ ਨੇ, ਤੇ we are working as a team, ਤੇ ਇੱਕ ਟੀਮ ਵਾਂਗੂ ਹੀ ਸਾਰਾ ਜਿਹੜਾ ਨਜਿੱਠਿਆ ਜਾਂਦਾ ਜਿੰਨਾ ਵੀ ਨੈਟਵਰਕ ਆ, ਤੇ ਉਵੇਂ ਇੱਕ ਟੀਮ ਬਣ ਕੇ ਅੱਗੇ ਅਸੀਂ ਹੋਰ ਇਹਨਾਂ ਨੂੰ ਫੇਸ ਕਰਾਂਗੇ, ਲੜਾਂਗੇ ਤੇ ਇਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ।
ਐਸਪੀ ਬਰਾੜ ਜੀ, ਗੋਲਡੀ ਬਰਾੜ ਨੂੰ ਲੈ ਕੇ ਕੀ ਕੁਝ ਰੋਡ ਮੈਪ ਹੈ? ਹਾਲਾਂਕਿ ਜੋ dgp ਗੌਰਵ ਯਾਦਵ ਨੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪ੍ਰੋਪਰ ਮੈਪਿੰਗ ਕੀਤੀ ਹੈ ਕਿ ਕਿਹੜੇ gangster
ਨਹੀਂ, ਉਹ they will face the law ਜੀ, ਚਾਹੇ ਗੋਲਡੀ ਬਰਾੜ ਆ ਜਾਂ ਕੋਈ ਹੈ, they will face law. Law ਤੋਂ ਉੱਤੇ ਕੋਈ ਨਹੀਂਗਾ। ਕਾਨੂੰਨ ਮੁਤਾਬਕ ਜਿਵੇਂ dgp ਸਾਹਿਬ ਨੇ ਕੱਲ ਦੱਸਿਆ ਵੀ ਕਾਰਵਾਈਆਂ ਚੱਲ ਰਹੀਆਂ ਨੇ, ਸਾਰੇ ਪ੍ਰੋਸੈਸ ਸੈਂਟਰਲ ਏਜੰਸੀ ਨਾਲ ਚੱਲ ਰਹੇ ਨੇ, ਜੋ ਵੀ ਲੀਗਲ ਕਾਰਵਾਈਆਂ ਨੇ, ਤੇ ਹੋਪ ਸੂਨ ਸਭ ਕੁਝ ਜਿਹੜਾ ਸਾਰੇ ਕਲੀਅਰ ਹੋਊਗਾ ਜੀ। ਤੇ ਬਾਕੀ ਅੱਜ ਮੈਂ ਇਸ ਦਿਨ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਇਹਦੇ ਬਾਰੇ। ਹਾਂਜੀ।
ਜੀ, ਐਸਪੀ ਬਰਾੜ ਜੀ, ਕਿਉਂਕਿ ਜੋ ਗੋਲਡੀ ਬਰਾੜ ਦੇ ਪੇਰੈਂਟਸ ਨੂੰ ਕਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਸੀ, ਹੁਣੇ ਪੁਲਿਸ ਕਸਟਡੀ 'ਚ ਨੇ, ਤੇ ਗੋਲਡੀ ਬਰਾੜ ਦੀ ਥ੍ਰੈਟ ਵੀ ਆਈ ਸੀ ਤੁਹਾਨੂੰ ਅਕਸਰ, ਇਸ ਤੋਂ ਪਹਿਲਾਂ ਵੀ ਕਈ ਵਾਰ ਥ੍ਰੈਟਸ ਆ ਚੁੱਕੀਆਂ ਨੇ, ਤੇ ਇਸ ਤੁਸੀਂ ਸਿਚੁਏਸ਼ਨ ਡੀਲ ਕਿਵੇਂ ਕਰਦੇ ਹੋ?
ਹਾਂਜੀ ਹਾਂ, ਉਹ ਪਾਰਟ ਆਫ ਪ੍ਰੋਫੈਸ਼ਨ ਆ ਜੀ, ਬਟ ਅਸੀਂ ਆਪਦਾ ਜੋ ਵੀ ਪ੍ਰੀਕਾਸ਼ਨਸ ਲੈਂਦੇ ਹਾਂ, ਸਾਰੇ ਅਫਸਰ ਸਾਨੂੰ ਗਾਈਡ ਕਰਦੇ ਰਹਿੰਦੇ ਨੇ। ਤੇ ਉਸ ਚੀਜ਼ ਦਾ ਅਸੀਂ ਪ੍ਰੀਕਾਸ਼ਨ ਰੱਖਦੇ ਹਾਂ, ਤੇ ਹੋਰ ਕੋਈ ਗੱਲ ਨਹੀਂ। ਹਾਂਜੀ।
ਅਤੇ ਕੀ ਕੁਝ ਚੈਲੰਜਸ ਤੁਸੀਂ ਫੇਸ ਕਰਦੇ ਹੋ, ਜੇ ਤੁਸੀਂ ਸਾਂਝਾ ਕਰ ਪਾਓ?
ਸਾਰੇ ਇਸ ਟੀਮ ਵਰਕ ਆ ਜੀ, ਟੀਮ ਨਾਲ ਕਰਦੇ, ਚੈਲੰਜਸ ਜ਼ਰੂਰ ਹੁੰਦੇ ਨੇ, ਬਟ ਅਸੀਂ ਸਾਰੇ ਉਹ ਐਜ਼ ਅ ਟੀਮ ਜਿਹੜਾ ਇਕੱਠੇ ਹੋ ਕੇ ਟੀਮ ਸਟ੍ਰੈਟੇਜਾਈਜ਼ ਕਰਕੇ ਉਹਨੂੰ ਓਵਰਟੇਕ ਕਰੀਦਾ। ਤੇ ਪਹਿਲਾਂ ਵੀ ਬੜਾ ਵਧੀਆ ਚੱਲ ਰਿਹਾ ਸਾਰਾ, ਏਜੀਟੀਐਫ ਸਾਰੀਆਂ ਟੀਮਸ ਲੱਗੀਆਂ ਹੋਈਆਂ ਨੇ, ਏਡੀਜੀ ਏਜੀਟੀਐਫ ਨੇ ਤੇ ਸਾਰੇ ਅਫਸਰਾਂ ਦੇ ਹੁਕਮਾਂ ਤੇ, ਤੇ ਉਵੇਂ ਹੀ ਕੰਮ ਅੱਗੇ ਚੱਲੀ ਜਾਊਗਾ ਜੀ।
ਐਸਪੀ ਬਰਾੜ ਜੀ, ਇਹ ਵੀ ਤੁਹਾਡੇ ਤੋਂ ਜਾਣਕਾਰੀ ਚਾਹਾਂਗੇ, ਕਿਉਂਕਿ ਬਾਹਰ ਬੈਠੇ ਨੇ ਵੱਡੇ ਵੱਡੇ ਗੈਂਗਸਟਰਸ, ਆਪਰੇਟ ਉਹ ਇੱਥੇ ਕਰਦੇ ਨੇ, ਆਪਣਾ ਪੂਰਾ ਉਹਨਾਂ ਦਾ ਨੈਟਵਰਕ ਹੈ, ਹੈ ਨਾ, ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਨਜ਼ਦੀਕੀ ਨੇ, ਉਹਨਾਂ ਤੇ ਕਿਸ ਤਰੀਕੇ ਦਾ ਐਕਸ਼ਨ ਤੁਸੀਂ ਲੈ ਰਹੇ ਹੋ? ਕਿਉਂਕਿ ਕਿਤੇ ਨਾ ਕਿਤੇ ਚੇਨ ਤੇ ਪੂਰੀ ਪ੍ਰੋਪਰ ਬਣੀ ਹੋਈ ਹੈ, ਹੈ ਨਾ ਜੀ?
ਉਹ ਚੱਲ ਰਿਹਾ ਜੀ, ਜੋ ਜੋ ਉੱਤੇ ਦੱਸੇ, ਉਹ ਜਿਵੇਂ ਵੀ ਅਫਸਰਾਂ ਵੱਲੋਂ ਗਾਈਡਲਾਈਨਸ ਨੇ, ਡਾਇਰੈਕਸ਼ਨਸ ਨੇ, ਉਵੇਂ ਥੱਲੇ ਗਰਾਊਂਡ ਲੈਵਲ ਤੇ ਕੰਮ ਹੁੰਦਾ। ਤੇ ਮੈਂ ਅੱਜ ਉਸ ਗੱਲ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ ਕਿਉਂਕਿ ਇਹ ਆਪਰੇਸ਼ਨਲ ਕੰਮ ਨੇ, ਆਪਰੇਸ਼ਨਸ ਆਰ ਇਨ ਪ੍ਰੋਸੈਸ।
ਅੱਛਾ।
ਜੀ, thank you ਜੀ।
ਜੀ, ਤੁਸੀਂ ਜੇ ਗੱਲਬਾਤ ਕਰ ਪਾਓ।
ਜੀ, I hope.
ਜੀ, ਬਰਾੜ ਜੀ, ਅੱਗੇ ਵੀ ਗੈਂਗਸਟਰਸ ਦੇ ਜੋ ਨਜ਼ਦੀਕੀ ਰਿਸ਼ਤੇਦਾਰ ਨੇ, ਉਹਨਾਂ ਦੇ ਪੇਰੈਂਟਸ ਨੇ, ਜੇ ਇਹੋ ਜਿਹੀ ਐਕਟੀਵਿਟੀਜ਼ ਇਨਵੋਲਵਮੈਂਟ ਉਹਨਾਂ ਦੀ ਸਾਹਮਣੇ ਆਉਂਦੀ ਹੈ, ਕਿ ਉਹਨਾਂ ਤੇ ਸਖਤ ਐਕਸ਼ਨ ਦੇਖਣ ਨੂੰ ਮਿਲੇਗਾ?
ਜੇ ਕਿਸੇ ਦੀ ਇਨਵੋਲਵਮੈਂਟ ਆਊਗੀ ਜੀ, ਫੇਰ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਂਦਾ।
ਜੀ।
ਜੇ ਕੋਈ ਇਨਵੋਲਵ ਨਹੀਂ ਗਾ ਤਾਂ ਕਿਸੇ ਨੂੰ ਕੋਈ ਤੰਗ ਨਹੀਂ ਕੀਤਾ ਜਾਂਦਾ। ਬੜਾ ਨਾਰਮਲੀ ਸਾਰੇ ਇਸ ਪੈਟਰਨ ਤੇ ਵਰਕ ਕਰ ਰਹੇ ਆ।
ਜੀ।
ਸਾਰੇ ਅਫਸਰ ਵੀ, ਸਾਡੀਆਂ ਟੀਮਾਂ ਵੀ।
ਜੀ, ਤੇ ਆਪਰੇਸ਼ਨ ਪ੍ਰਹਾਰ ਬਾਰੇ ਜੇ ਤੁਸੀਂ ਹੋਰ ਡਿਟੇਲ ਨਾਲ ਥੋੜਾ ਦੱਸ ਪਾਓ ਤੇ ਕਿਸ ਤਰੀਕੇ ਦਾ ਐਕਸ਼ਨ?
ਇਹ ਦੱਸਿਆ ਹੋਇਆ ਜੀ, ਇਹ ਡਿਸਕ੍ਰੀਟ ਆਪਰੇਸ਼ਨਸ ਨੇ, ਓਪਨਲੀ ਆਪਾਂ ਨਹੀਂ ਗੱਲ ਕਰ ਸਕਦੇ।
ਜੀ ਜੀ
ਤੇ ਤੁਹਾਨੂੰ ਰਿਜ਼ਲਟ ਛੇਤੀ ਹੀ ਸੀਨੀਅਰ ਅਫਸਰ ਦੱਸਣਗੇ ਜੋ ਵੀ ਆਉਣਗੇ।
ਤੇ ਕਿੰਨੇ ਕੁ ਜੀ, ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
Thank you ਜੀ।
ਐਸਪੀ ਬਿਕਰਮਜੀਤ ਸਿੰਘ ਬਰਾੜ ਸਾਡੇ ਨਾਲ ਜੁੜੇ। ਉਹਨਾਂ ਨੇ ਕਿਹਾ ਕਿ ਜ਼ਬਰਦਸਤ ਐਕਸ਼ਨ ਦੇਖਣ ਨੂੰ ਮਿਲੇਗਾ ਤੇ ਜੇ ਕੋਈ ਗੈਂਗਸਟਰਸ ਨੇ, ਉਹਨਾਂ ਦੇ ਨਜ਼ਦੀਕੀ, ਉਹਨਾਂ ਦੇ ਕੋਈ ਰਿਸ਼ਤੇਦਾਰ ਦੀ ਸ਼ਮੂਲੀਅਤ ਪਾਈ ਗਈ ਤੇ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ, ਸਖਤ ਕਾਰਵਾਈ ਜੋ ਹੈ ਉਹਨਾਂ ਦੇ ਖਿਲਾਫ ਕੀਤੀ ਜਾਏਗੀ। ਤੇ ਪੰਜਾਬ ਸਰਕਾਰ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੂੰ ਪ੍ਰਮੋਸ਼ਨ ਦਿੱਤੀ ਹੈ। ਸਰਕਾਰ ਨੇ ਬਿਕਰਮਜੀਤ ਸਿੰਘ ਬਰਾੜ ਨੂੰ ਡੀਐਸਪੀ ਤੋਂ ਐਸਪੀ ਬਣਾ ਦਿੱਤਾ ਹੈ। ਗੈਂਗਸਟਰਾਂ ਦੇ ਖਿਲਾਫ ਵੱਡੀ ਕਾਰਵਾਈ ਕਰ ਚੁੱਕੇ ਨੇ ਬਿਕਰਮਜੀਤ ਬਰਾੜ। ਐਨਕਾਊਂਟਰ ਸਪੈਸ਼ਲਿਸਟ ਉਹਨਾਂ ਨੂੰ ਕਿਹਾ ਜਾਂਦਾ ਹੈ। ਵਿੱਕੀ ਗੌਂਡਰ ਸਣੇ ਕਈ ਗੈਂਗਸਟਰਾਂ ਦਾ ਆਲਰੇਡੀ ਉਹ ਐਨਕਾਊਂਟਰ ਕਰ ਚੁੱਕੇ ਨੇ। ਗੈਂਗਸਟਰ ਤੋਂ ਜਾਨ ਤੋਂ ਮਾਰਨ ਦੀ ਉਹਨਾਂ ਨੂੰ ਕਈ ਵਾਰ ਧਮਕੀ ਵੀ ਮਿਲ ਚੁੱਕੀ ਹੈ। ਹਾਲਾਂਕਿ ਗੱਲਬਾਤ ਅਸੀਂ ਕੀਤੀ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹ ਉਹਨਾਂ ਦੀ ਜੋ ਪੂਰੀ ਪ੍ਰੋਫੈਸ਼ਨ ਹੈ ਉਸ ਦਾ ਪਾਰਟ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਉਹਨਾਂ ਨੂੰ ਥ੍ਰੈਟ ਕਾਲਸ ਮਿਲ ਚੁੱਕਿਆ ਹੈ। ਸਰਕਾਰ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ